ਮਿੱਤਰੋ, ਆ ਗਏ ਨੇ Aussie Jattz। ਅੱਜ ਆਪਾਂ ਚੱਲੇ ਆ ਵੀ ਘੁੰਮਣ।
ਹਾਂਜੀ, ਕੀ ਹਾਲ ਚਾਲ ਮੇਰੇ ਵਲੌਗਸ ਦੇ ਵਿਊਅਰਸ ਨੂੰ? ਆਪਾਂ ਚੱਲੇ ਆ ਸਨੋਈ ਮਾਊਂਟੇਨਸ ਬਰਫ਼ ਵੇਖਣ ਤੇ ਸਾਡੇ ਨਾਲ ਜੁੜੇ ਰਹੋ। ਅਸੀਂ ਤੁਹਾਨੂੰ ਦਿਖਾਣੇ ਆ ਕੀ ਕੀ ਆਪਾਂ ਕਰਨ ਲੱਗੇ ਆ, ਕੀ ਫਨ ਕਰਨ ਲੱਗੇ ਆ, ਤੇ ਸਟੇ ਟਿਊਨਡ।
ਆ ਵੀ ਆਪਣੇ ਸ਼ਾਨੂ ਜੀ।
ਹਾਂਜੀ।
ਲਓ ਬਈ, ਇਹ ਆ ਗਈ ਸਾਡੇ ਮੈਲਬਰਨ ਦੀ ਟਨਲ, ਮੈਲਬਰਨ ਸਿਟੀ ਦੀ। ਇੱਕ ਸਾਡੇ ਹੋਰ ਵੀ ਮੈਲਬਰਨ 'ਚ ਟਨਲ ਬਣ ਰਹੀ ਆ। ਉਹ ਸਾਲਾ ਦੋ ਹਜ਼ਾਰ ਬਾਈ ਤੱਕ ਉਹ ਬਣਨਾ ਸੀ ਕੰਟਰੈਕਟ, ਅੱਜ ਦੋ ਹਜ਼ਾਰ ਛੱਬੀ ਚੱਲਣ ਵਾਲਾ ਹੋ ਗਿਆ, ਹਜੇ ਤੱਕ ਇਹਨਾਂ ਤੋਂ ਪੂਰੀ ਨਹੀਂ ਹੋਈ।
ਉਹ ਚਾਰ ਸਾਲ ਹੋਰ ਲੱਗਣਗੇ ਹੁਣ ਟਨਲ ਨੂੰ।
ਚਾਰ ਸਾਲ ਕਹਿੰਦੇ ਹੋਰ ਲੱਗਣਗੇ।
ਫਿਰ ਵੀ ਪੂਰੀ ਠੀਕ ਨਹੀਂ ਪਈ।
ਜੇ ਆਪਣੇ ਇੰਡੀਆ ਹੁੰਦਾ, ਬਿਹਾਰ ਦੇ ਵਿੱਚ ਰਾਤੇ ਰਾਤ ਕਹਿੰਦੇ ਪੁਲ ਬਣਾ ਕੇ ਪੈਸੇ ਖਾ ਕੇ ਗਾਇਬ ਹੋ ਜਾਂਦੇ ਨੇਗੇ। ਦੇਖ ਲਓ ਕਿੰਨਾ ਫਰਕ ਹੈਗਾ।
ਬਟ ਤੁਸੀਂ
ਔਰ ਆਹ ਦੇਖ ਲਓ, ਆ ਜਿਹੜੀਆਂ ਨਾਲ ਹਰੀਆਂ ਹਰੀਆਂ ਲਾਈਟਾਂ ਤਰਦੀਆਂ ਨੇ ਨਾ, ਇਹ ਤੇ ਸਰਕਾਰ ਕਹਿੰਦੀ ਅਸੀਂ ਬਿਲੀਅਨ ਡਾਲਰ ਖਰਚਾ ਕਰਤਾ। ਮੈਨੂੰ ਐਂ ਦੱਸੋ ਇਹਦਾ ਕੀ ਕੰਮ? ਉਹੀ ਬਸ ਸ਼ੋਸ਼ੇਬਾਜ਼ੀਆਂ। ਲਓ ਵੀ ਮਿੱਤਰੋ, ਤੁਹਾਨੂੰ ਦਿਖਾਈਏ ਹੁਣ ਆਪਾਂ ਆਸਟ੍ਰੇਲੀਆ ਦਾ
ਥੋੜਾ ਜਿਹਾ ਹੱਸ ਲਿਆ ਨੀ, ਕਹਿੰਦੇ ਸਾਂਝਾ ਵਾਲਾ ਚੀਰ ਕਰ ਵਸ ਲਿਆ ਨੀ। ਗੀਤ ਤੇਰੀ ਤੋਰ ਨੇ ਸੁੱਟਿਆ, ਰਾਜ ਨੇ ਚੱਕ ਲਿਆ ਨੀ। ਯਾਰ ਨੀ ਚੜ ਜੂ ਸਿਰ ਨੂੰ ਚੜਦਾ ਜਿਵੇਂ ਪਾਰਾ ਨੀ। ਜੀਪ ਦੀ ਹੁੱਡ ਤੋਂ ਜੱਟ ਨੇ ਮਾਰਿਆ ਲਲਕਾਰਾ ਨੀ। ਜੀਪ ਦੀ ਹੁੱਡ ਤੋਂ ਜੱਟ ਨੇ।
ਇਹ ਖੇਤ ਆ ਗਏ ਬਾਈ ਆਸਟ੍ਰੇਲੀਆ ਦੇ। ਬਾਈ ਚੱਲੇ ਆਗੇ ਸਾਰੇ।
ਇਹ
हाँ जी, हम आए हैं पहाड़ों में।
ਬਾਬੇ ਚਲੇ ਪਹਾੜੋਂ ਪੇ।
ਜੋਨੀ ਬਾਬਾ, ਸਾਨੂੰ ਦਸ ਏਕੜ ਜ਼ਮੀਨ ਦਵਾ ਦਿਓ, ਅਸੀਂ ਉੱਥੇ ਕੂਸੇ ਇਕੱਠੇ ਕਰਕੇ ਮਾਰਨੇ ਤੇ ਕੂਸਿਆਂ ਦੇ ਪਾਰਟਸ ਨੂੰ ਵੇਚਣਾ ਟਰਕੀ, ਉੱਥੋਂ ਕਮਾਣਾ ਹੈ ਪੈਸਾ ਨਵਾਂ।
ਅੱਛਾ, ਫਿਰ ਕੀ ਲਵਾਂਗੇ?
ਉਦੋਂ ਬਾਅਦ ਪਾਣੇ ਅਸੀਂ ਕਿੱਲੇ ਇੰਡੀਆ, ਫਿਰ ਦੇਖੀ ਲੋਕਾਂ ਦੀ।
ਬਾਈ ਬਾਈ ਇਹ ਹੈਗਾ ਸਾਡਾ ਨਿਤਿਨ ਭਰਾ, ਇਹ ਥੋੜਾ ਜਿਹਾ ਅਮਲੀ ਟਾਈਪ ਮੁੰਡਾ ਹੈਗਾ।
ਸਾਰਾ ਸੱਚ ਨਹੀਂ ਬੋਲਣਾ ਥਾ, ਸਾਰਾ ਸੱਚ ਨਹੀਂ ਬੋਲਣਾ ਥਾ।
ਸਾਰਾ ਸੱਚ ਕੀ ਹੋ ਗਿਆ ਜੀ? ਅਸੀਂ ਤਾਂ ਏਟੀਓ ਨੂੰ ਦੱਸਾਂਗੇ ਕਿ ਅਸੀਂ ਜੀ ਸਾਡੀ ਬੁੰਡ ਮਾਰਨਾ ਹੈ
ਉਹ ਬਾਈ ਵਲੋਗ ਬਣਾ ਰਹੇ ਆਪਾਂ, ਕੱਟ ਯਾਰ ਕੱਟ।
ਯਾਰ
ਹਾਂ ਬਈ ਦੇਖੋ ਮਾਊਂਟੇਨਸ
ਜੀ। ਹੋ ਗਏ ਇਕੱਠੇ।
ਓਏ, ਇਹ ਬੰਦਾ ਅਸੀਂ ਨੇ ਨਵਾਂ ਚੱਕ ਲਿਆ ਜੀ।
ਇਹ ਪੂਰਾ ਸਵੈਗ ਰਹਾ ਹੈ।
ਦਮ ਮਾਰੋ ਦਮ, ਦਮ
ਇਹ ਆਪਣਾ ਹੈਗਾ ਨਿਤਿਨ ਭਰਾ,
ਆਪਾਂ ਜੋੜਨੇ ਆਪਣੇ ਨਾਲ
ਮਾਰੋ ਦਮ, ਦਮ
ਇਹ ਸਾਡਾ ਸਾਨ ਜੱਟ ਹੈਗਾ, ਸਾਨ ਜੱਟ।
ਨਿਤਿਨ ਧੀਮਾਨ ਨਾ
ਮਾਰੋ ਦਮ।
ਐਂਡੀ।
ਇਹ ਬਾਈ ਹੈਗਾ ਸਾਡਾ
ਦੀਨਾਮਾਨ।
ਜੂਤ ਜੂਤ ਦਾ ਪਤਾਸ਼ਾ ਕਾਲੇ।
ਸ਼ਿਕਾਰੀ।
ਓ ਇੱਕ ਵਾਰੀ ਲਈ ਤੇਰੀ ਟੱਪ ਆਇਆ, ਉਥੋਂ
ਓਏ ਇੱਕ
ਭਾਈ ਤੁਸੀਂ
ਮੈਂ ਕਾਲੇ ਨੂੰ
ਮੋੜ
ਮੋਟਰਸਾਈਕਲ ਆਉਂਦਾ, ਟਰੱਕ ਦੇਖਿਓ,
ਛੋੜ
ਆਇਆ।
ਦਿਖਾਓ ਬਈ ਟਰੱਕ ਤੇ ਮੋਟਰਸਾਈਕਲ।
ਆਇਆ। ਓਏ ਤੇਰਾ ਕੈਮਰਾ ਹੀ ਨਹੀਂ ਸਾਫ਼ ਘੂਸਿਆ ਕੈਮਰੇ ਨੂੰ।
ਦਾ ਕੀ ਹਾਲ ਹੋ ਰਿਹਾ ਹੋਊਗਾ ਨਿਤਿਨ, ਐਲੈਬੋਰੇਟ।
ਸਾਰਥਕ ਨੂੰ ਬਈ ਉੱਥੋਂ ਦੀਪਾ ਡਾਂਦਾ ਹੋਣਾ, ਉੱਥੋਂ ਮੈਂ ਜੋ ਪੰਗੂ ਡਾਂਦਾ ਹੋਣਾ, ਤੇ ਸਾਰਥਕ ਆਪਣੇ ਕਰਮਾਂ ਨੂੰ ਕੋਸਦਾ ਹੋਣਾ, ਇਹ ਘੂਸੇ ਮੈਂ ਤੇ ਸਕੀਮ ਪਾ ਕੇ।
ਸਾਰਥਕ ਬਾਈ ਬਹੁਤ ਮੂਡ ਜੇ ਸਭ ਤੋਂ ਵੱਡਾ ਗਾਂਡੂ ਹੈਗਾ ਸਾਡੇ ਵਿੱਚੋਂ ਰਿਸ਼ਭ।
ਸਕੀਮ ਪਈ ਕਿਹਨੇ ਪਾਈ ਆ? ਕਿਹਨੇ ਪਾਈ ਆ ਸਕੀਮ?
ਮੈਨੂੰ ਮੈਨੂੰ ਨਾ ਓਏ ਮੈਂ ਓਏ ਮੈਨੂੰ
ਉਹ ਬੰਦੇ ਨੇ ਸਕੀਮ ਪਾਈ ਆ।
ਮੈਂ ਕੋਈ ਸਕੀਮ ਨਹੀਂ ਪਾਈ ਬਈ।
ਮੈਨੂੰ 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 ਸਵੇਰੇ, ਓਏ ਰੁਕ ਜਾ, ਮੈਨੂੰ ਸਵੇਰੇ ਸਾਰਥਕ ਕਹਿੰਦਾ
ਬਾਈ ਸਕੀਮ ਪਾਈ ਹੈ, ਇਹ ਕਹਿੰਦਾ
ਹੂੰ
ਕਹਿੰਦਾ ਗੱਡੀ ਧੋ ਲਈ ਤੂੰ, ਮੈਂ, ਆਪਣਾ ਕੀ ਕਹਿੰਦੇ ਸ਼ਾਨੂ ਤੇ ਯੂਵੀ, ਆਪਾਂ ਚਾਰ ਬਹਿ ਜਾਂਗੇ ਫੇ ਮੋਲੀ ਤੇ ਕਾਲਾ ਹੈਗਾ, ਉਹ ਲੜਨਗੇ ਤੇ ਜਿਹਨੇ ਬਹਿ ਗਿਆ ਜਿੱਥੇ ਛੇਤੀ ਉਹ ਬਹਿ ਜਾਊਗਾ ਹੈ, ਉੱਥੇ ਹੀ ਸਾਲੇ ਤੇ ਗੇਮ ਪੈ ਗਈ।
ਹੂੰ ਹਾਂ ਹਾਂ। ਇਹ ਬਈ ਅਸੀਂ ਦੋ ਗੱਡੀਆਂ 'ਚ ਜਾ ਰਹੇ ਹਾਂ ਨਾ,
ਬਾਈ ਜਿਹੜੇ ਸਾਡੇ ਉੱਤੇ ਸਕੀਮਾਂ ਲਾਉਂਦੇ ਨੇ, ਉਹ ਸਕੀਮ ਲਾਉਣ ਜੋਗੇ ਹੀ ਨਹੀਂ ਆਪਾਂ ਛੱਡਦੇ।
ਭਰਾਵਾ, ਜਿਹਦੇ ਅੱਗੇ ਤੂੰ ਜਾ ਕੇ ਗੱਲ ਕਰਦਾ, ਉਹ ਸਾਡੇ ਅੱਗੇ ਆ ਕੇ ਗੱਲ ਕਰਦੇ ਸਾਡੇ
ਫਿਰ ਇੱਕ ਗੱਡੀ ਪਿੱਛੇ ਲ- ਬੈਠਣ ਪਿੱਛੇ ਲੜ ਰਹੇ ਸੀਗੇ,
ਬਾਈ ਅਸੀਂ
ਪਾਸ
ਉਹ ਬੰਦੇ ਦੀ ਲੜਾਈ ਚੱਲ ਰਹੀ ਸੀਗੀ।
ਮੌਸਮ ਹੋ ਰੱਖਿਆ ਬਹੁਤ ਘੈਂਟ, ਧੁੱਪ ਖਿੜੀ ਹੋਈ ਹੈ,
ਆ ਦੇਖ, ਆ ਦੇਖ,
ਇਹਨਾਂ
ਸਾਡਾ ਮਾਲ ਖਿੜਿਆ
ਤੇਰੀ
ਦਾ ਮਾਲ
ਹੋਇਆ ਹੈ
ਤੇਰੀ
ਖਿੜਿਆ ਹੋਇਆ ਜਮਾ।
ਪੂਰਾ।
ਤੇਰੀ ਬਾਂਹ ਜਿੰਨਾ।
ਬਾਈ ਟੌਪ ਕੁਆਲਿਟੀ ਦਾ ਅਸੀਂ ਵੈ ਜੋ ਜੁਗਾੜ ਕੀਤਾ ਹੋਇਆ ਹੈ। ਅਸੀਂ ਚੱਲੇ ਆ ਪਹਾੜਾਂ ਤੇ ਤੇ ਗਾਇਸ
ਬਾਬੇ ਜਲੇ ਪਹਾੜਾਂ 'ਚ ਸਾਨੂੰ ਦਸ ਏਕੜ ਜ਼ਮੀਨ ਦਵਾ ਦਿਓ, ਅਸੀਂ ਉੱਥੇ ਪੋਲਟਰੀ ਫਾਰਮ ਖੋਲਾਂਗੇ ਤੇ ਅਸੀਂ ਅੰਡੇ ਵੇਚਾਂਗੇ।
ਹਾਂ, ਉਹ
ਇਹ ਸਾਡਾ ਮਾਸਟਰ ਪਲਾਨ ਹੈ।
ਅਸੀਂ ਬਾਈ ਉਹ
ਓ ਮਾਈ ਗॉड, ਵਾਓ! ਰਿਸ਼ੂ ਦੇ ਵਾਂਗੂ ਕਹਿੰਦਾ ਪੰਦਰਾਂ ਮੁਰਗੀਆਂ ਪਾਉਣੀਆਂ ਨੇਗੀਆਂ, ਪੰਦਰਾਂ ਅੰਡੇ ਆਉਣਗੇ।
ਆਪਾਂ ਓਸ਼ੋ ਇੱਕ ਸੀਗਾ ਇੱਕ ਸੀਗਾ ਓਸ਼ੋ, ਆਪਾਂ ਬਣਾਵਾਂਗੇ ਮੋਲੋ ਦਾ ਆਸ਼ਰਮ, ਉੱਥੇ ਸਭ ਨੂੰ ਪਿਲਾਵਾਂਗੇ ਤੇ ਨਾਲ ਉਹਨੂੰ ਸ਼ਰਦਾਈ ਪਿਲਾਵਾਂਗੇ, ਫਿਰ ਡਾਵਾਂਗੇ।
ਡਾਵਾਂਗੇ ਤੇ ਫਿਰ ਡਾਵਾਂਗੇ।
कोई तुमसे प्यार क्यों करेगा, कोई तुमसे प्यार क्यों करेगा?
ਓ ਹਮ ਨਿਕਲੇ ਗੱਡੀ ਲੈ ਕੇ, ਓ ਇੱਕ ਮੋੜ
ਹਾਂਜੀ ਹਾਂਜੀ ਹਾਂਜੀ, ਵਾਲੇ ਭਾਈ ਆ ਗਏ।
ਆਇਆ
ਆਇਆ, ਉਹ
ਮੈਂ ਨਿਕਲੋ ਤੇ
ਮੋੜ ਆਇਆ, ਮੋੜ ਆਇਆ।
ਛੋੜ ਤੇ ਛੋੜ ਓਏ
ਆ ਬਈ ਸਾਡੇ ਵਿਊ ਚੱਲ ਰਹੇ ਨੇਗੇ।
ਚਲੋ ਚਲੋ ਸਾਲਿਓ ਹੇਟਰੋ, ਚਲੋ ਚਲੋ।
Special tea room. Guys, ਇੱਥੇ ਆਪਾਂ ਨੂੰ ਵਾਈਨ ਯਾਰਡਸ ਹੈਗੇ ਆ ਬਹੁਤ ਸੋਹਣੇ ਸੋਹਣੇ ਜਿਹੜੇ ਰਾਹ ਦੇ ਵਿੱਚ ਆ ਰਹੇ ਆ। ਆਪਾਂ ਵਾਈਨ ਯਾਰਡਸ ਦੇ ਵਿੱਚ ਵੀ ਰੁਕਾਂਗੇ, ਬਹੁਤ ਵਧੀਆ ਆਪਾਂ ਵਾਈਨ ਟੈਸਟਿੰਗ ਕਰਾਂਗੇ ਤੇ ਫਿਰ ਆਪਾਂ ਜਾ ਕੇ ਦਾਰੂ ਪੀਣੀ ਆ ਪੂਰੀ।
ਤੇ ਤੇ ਸਵੇਰ
ਆਪਾਂ ਲੈ ਕੇ ਆਏ ਆ ਬਲੂ ਲੇਬਲ ਆਪਣੇ ਲਈ, ਬਲੈਕ ਲੇਬਲ ਹੈਗੀ ਆਪਣੇ ਕੋਲ।
ਹਾਂਜੀ, ਕਿੱਦਾਂ ਕਿੱਦਾਂ ਦਿਹਾੜੀਆਂ ਤੇ ਪਹੁੰਚ ਗਏ ਹੈ? ਸਵੇਰ ਦਾ ਪੰਜ ਹਜ਼ਾਰ ਕਮਾ ਲਿਆ ਤੇ ਆਸਟ੍ਰੇਲੀਆ ਦਾ ਬਣਦਾ ਜੀ ਅੱਠ ਹਜ਼ਾਰ, ਤੇ ਅਸੀਂ ਹੁਣ ਡਾਣ ਚੱਲੇ ਉਹਨੂੰ।
ਇਹ ਕਿਸ ਕੇ
ਪਹੁੰਚ ਗਏ ਹੋਣੇ ਦਿਹਾੜੀਆਂ ਤੇ, ਪਹੁੰਚ ਹੀ
ਇਹ ਇਹ
ਓਏ ਗੁੱਸੇ ਹੋ
ਗਏ ਹੋਣੇ। ਉਹ
ਇਹ ਵੀ ਕਿਸੇ
ਦਿਹਾੜੀ।
ਤੁਸੀਂ ਕਰਦੇ ਕੀ ਹੋ?
ਇਹ ਵੀ ਕਿਸੇ ਬੰਦੇ ਦੀ ਕਾਪੀ ਹੋ ਰਹੀ ਆ ਨਾ ਨਿਤਿਨ ਜੀ।
ਇਹ if you know you know.
ਕਾਪੀ ਕੁੱਪੀ ਨਹੀਂ ਕਰਦੇ ਅਸੀਂ ਭਰਾਵਾ।
ਹਾਂ ਹਾਂ
And it is what it is.
It is.
ਉਹ ਚਲੋ ਚਾ ਕੱਟੋ ਇਹਨੂੰ, ਓਏ ਪਾਰਟ ਨੂੰ ਕੱਟੋ, ਇਹ ਮਸ਼ਹੂਰੀ ਨੂੰ ਕੱਟੋ ਜੀ।
ਚਾਹੇ
ਨੂੰ ਤਰਾਈ ਨੂੰ ਬੀ ਬੀ ਬੁਲਾਓ।
ਕੱਟੋ ਨਾ ਵੇ।
ਓਏ ਸ਼ਾਨੂ ਭਾਈ ਨੂੰ ਵੀ ਲਿਓ ਵੀਡੀਓ ਬਾਈ।
ਹਾਂ, ਸਾਨੂੰ ਬਾਈ ਆ ਸੀਗਾ, ਇਹ ਸਾਡੇ
ਆ ਗਿਆ। ਹਾਂਜੀ
ਜਾਨੂ
ਡਰਾਈਵਰ ਸਾਹਿਬ ਨੇਗੇ।
ਹਾਂਜੀ ਹਾਂਜੀ।
ਭਾਈ,
ਤੇ ਮੈਂ ਕਹਿ ਰਿਹਾ ਸੀਗਾ ਮੈਂ ਟ੍ਰੇਡਿੰਗ ਕਰਦਾ, ਇੱਕ ਸੂਅਰ ਦਾ ਬੱਚਾ ਬ੍ਰਿਸਬੇਨ ਦਾ, ਉਹ ਸੂਅਰ ਦਾ ਬੱਚਾ ਉਹ ਮੇਰੇ ਨਾਲ ਪੰਗੇ ਲੈ ਰਿਹਾ।
ਮੈਂ ਉਹਨੂੰ ਚਾਹੇ ਮੇਰਾ ਇੱਕ ਲੱਖ ਡਾਲਰ ਲੱਗੇ ਵਕੀਲਾਂ ਨੂੰ, ਮੈਂ ਉਹਦੇ ਗੋਡੇ ਲਵਾ ਦਾਂਗਾ।
ਮੈਂ ਮੈਂ ਉਹਦੀ ਮੰਜੀ ਠੋਕ ਦੇਣੀ ਮੈਂ। ਹਾਂ ਹਾਂ, ਤਿੰਨ ਹਜ਼ਾਰ ਦਾ ਮੈਂ ਉਹਨੂੰ ਪਰਚਾ ਭੇਜਿਆ ਤੇ ਪਤਾ ਨਹੀਂ ਹੁਣ ਕੀ ਹੋਊਗਾ, ਅਸੀਂ ਦੇਖਾਂਗੇ।
ਹਾਂ,
ਤੇ ਅਸੀਂ ਜੀ ਹਰਿਆਣਾ ਛੱਡ ਕੇ ਪੰਜਾਬ ਕੋਠੀ ਪਾ ਲਈ ਹੈ, ਕਿਉਂਕਿ ਸਾਨੂੰ ਲੱਗਿਆ ਉੱਥੇ ਸਾਡਾ ਬਚਾਅ ਹੋ ਜੂ, ਬਟ ਮੈਨੂੰ ਲੱਗਦਾ ਨਹੀਂ। ਹੇਟਰੋ, ਅਸੀਂ ਜੀ ਵੈਗਨ ਕਢਾਤੀ।
ਹੋਏ ਪਏ ਆ, ਕੱਲ ਗੱਲ ਕਰਾਂਗੇ ਹੁਣ ਓਕੇ ਹੋਏ ਪਏ ਓਏ।
ਗੱਲ ਗੱਲ ਕਰੂਣ ਓਕੇ
ਗੱਲ ਗੱਲ ਕਰਾਂ ਹੁਣ ਓਕੇ ਹੋਏ ਪਏ ਆ।
ਤੇਰਾ ਵੀ ਨਾ ਕਰੀ ਤੂੰ ਵੀ ਪੈਗ ਪਾ ਦਿੰਦੇ ਆ, ਬੋਤਲ ਜੀ ਖੋਲੀ ਤਾਂ ਮਕਾਉਣੀ ਹੁੰਦੀ ਆ ਨੀ, ਅਸੀਂ ਮਹਿਫਲ ਵੀ ਕਿਹੜਾ ਨਿੱਤ ਲਾਉਣੀ ਹੁੰਦੀ ਆ। ਉਹ ਜੇ ਸੱਚੀ ਮੈਥੋਂ ਪੁੱਛੇ ਐਵੇਂ ਹੋ ਨਾ ਤੂੰ ਗੁੱਸੇ, ਸੱਚੀ ਮੈਥੋਂ ਪੁੱਛੇ ਐਵੇਂ ਹੋ।
ਮਿੱਤਰਾਂ ਦੇ ਚਾਦਰੇ ਤੇ ਪਾਲੇ ਮੋਰਨੀ। ਇੱਕ ਸਾਰ ਰੱਬ ਨੇ ਬਣਾਈਆਂ ਲਾਣੀਆਂ, ਚਿੱਟਿਆਂ ਦੰਦਾਂ ਨੂੰ ਕਿਵੇਂ ਮੋਤੀ ਕਹਿ ਲਈਏ। ਆਸਾ ਤੇਰਾ ਮੇਰੇ ਦਾ ਨਾ ਜਿੰਦ ਵੇਚ ਕੇ ਮੋਤੀ ਜਿੰਨੇ ਮਾਰਦੀ ਬਾਜ਼ਾਰੋਂ ਲੈ ਲਈਏ।
ਜੰਗਲ ਹੀ ਚੱਲੀ ਜਾਣਾ।
ਇਹ ਤਾਂ ਲੋਕਾਂ ਨੂੰ ਹੀ
ਇਹ ਸਾਡਾ ਤੂਤੀ ਡਾਉਣ ਹੈ ਜੀ।
ਲੱਗਿਆ ਮੇਰੇ ਕਿੰਨੀ ਵਾਰੀ ਧਰਤੀ ਨਾਲ ਲੱਕ ਲੱਗਿਆ।
ਜਦੋਂ ਹਿੱਕ ਉੱਤੇ ਵੀਵੀਐਸ ਸ਼ਾਈਨ ਕਰਦੀ,
ਬਾਈ ਪਤਾ ਲੱਗਦਾ ਕਿ ਬਾਈ ਲੱਖ ਲੱਗਿਆ।
ਆਦੇ ਹਿੱਪ ਤੇ ਕਲਿੱਪ ਵੀ ਬਾ ਮਾਰੇ ਸੈਨ ਤਾਂ।
ਜੰਗਲੇ ਜੰਗਲ ਆ ਬਈ ਆਸਟ੍ਰੇਲੀਆ 'ਚ ਤਾਂ ਯਾਰ।
ਸਾਨੂੰ ਇੱਥੇ ਸਾਈਡ ਤੇ ਲਾਈ ਦੋ ਮਿੰਟ ਯਾਰ।
ਮਜ਼ਾਕ
ਕੌਣ ਹੈ?
ਕੌਣ ਹੈ? ਨਹੀਂ ਕੌਣ ਥਾ?
ਫੋਰ ਸੇਲ ਹੋਈ ਲੈ, ਪੁੱਛੋ ਝੋਪੜੀ ਚ ਲੈ ਲਈ ਇਹਨੇ। ਉਹ ਸਾਰੇ ਪਾਓ ਪੰਜਾਹ ਪੰਜਾਹ ਹਜ਼ਾਰ ਰੁਪਏ ਇੱਕ ਲਈ ਆ ਝੋਪੜੀ ਜੀ ਉਰੇ।
ਫੋਟੋ ਸ਼ੂਟ ਦੇਖੋ ਜੀ।
ਓਏ ਰੀਸ਼ੂ ਕਿੱਥੋਂ ਆ ਗਿਆ ਵਿੱਚ?
ਓਏ ਰੇਲ ਗੱਡੀ ਨਾਲ ਵੀ ਵੱਡਾ ਮੂੰਹ ਹੈ ਬੰਦੇ ਦਾ। ਭੈਣ ਫਰਕ ਲੱਗ ਰਿਹਾ ਦੇਖ, ਜਿੱਡਾ ਇੰਜਨ ਦਾ ਇੰਜਨ ਆ ਓਡਾ ਮੂੰਹ ਆ।
ਆ ਜਾ ਉੱਧਰ ਆ ਜਾਓ।
ਦੇਖੋ ਦੂਰੋਂ ਪਤਾ ਲੱਗ ਰਿਹਾ ਬਈ ਉਹ ਬੰਦੇ ਦਾ ਮੂੰਹ। ਉਹ ਬੰਦਾ ਦੇਖੋ, ਆਹ ਬੰਦਾ ਮੂੰਹ ਦੇਖੋ ਇਹ ਬੰਦੇ ਦਾ।
ਯੂ ਕੀ ਘੈਂਟ ਰਹੇ ਤੇਰੇ ਮੈਂ ਫੀਚਰ ਬ్రో।
ਫੋਟੋ ਸ਼ੂਟ ਦੇਖੋ ਵੀ।
ਉਹ ਲੈ, ਉਹ ਲੈ, ਤੈਨੂੰ ਬੁਲਾਇਆ ਰੋਟੀ ਚੋਦ, ਉਹ ਰੋਟੀ ਚੋਦ, ਚਾਰ ਟੋਸਟ ਖਾ ਗਿਆ ਕੁੜੀ ਚੋਦ, ਫਿਰ ਵੀ ਨਹੀਂ ਤੇਰਾ ਪੇਟ ਭਰਦਾ।
ਰੇਲ ਗੱਡੀ ਦੇ ਮੂਹਰੇ ਖੜਾ।
ਫਿਰ ਮੈਕਡੀ ਚ ਰੁਕ ਗਿਆ ਲੋੜਾ।
ਕੋਇਲਾ ਐਸੀ ਪਾਇਆ ਟ੍ਰੇਨ 'ਚ ਜਿਹੜਾ ਉੱਪਰ ਨਿਕਲ ਰਿਹਾ ਤੂੰ।
ਇਹ ਇਹ ਰਿਸ਼ੂ ਨੇ ਚਲਾਈ ਹੋਊ ਨਾ। ਇਹ ਬੰਦੇ ਦਾ ਇੱਕ ਇਹ ਬੰਦੇ ਦਾ ਇੱਕ ਨਵਾਂ ਟੈਲੈਂਟ ਆ ਗਿਆ ਬਈ, ਉਹ ਦੇਖੋ।
ਬਣਾ ਲਈ ਹੈ। ਇਹਨੂੰ ਸਪੈਸ਼ਲ ਲੈ।
ਹੂੰ ਸਪੈਸ਼ਲ ਇਹ ਤਾਂ ਪਹਿਲਾਂ ਵੱਡੇ ਮੂੰਹ ਵਾਲੀ ਬਣਾਈ ਆ।
ਓਏ ਇੱਧਰ ਮੈਂ ਖੜ ਜਾਣਾ ਐਵੇਂ। ਰੀਸ਼ੂ ਚੱਲ ਚੱਲੇ।
ਲੈ ਫਿਰ ਉਧਰਲੇ ਪਾਸੇ ਫੋਟੋ ਕਿਵੇਂ ਜੇ ਮਿਲਾ ਥ੍ਰੀ ਡੀ ਕੈਮਰਾ। ਇੱਧਰ ਆ, ਉਰੇ ਆ ਜਾ। ਓਏ ਊਂ
ਇਹ ਬੰਦਾ ਸਾਡਾ ਚੁੱਪ ਚੀਪਾ, ਇਹ ਬੰਦਾ
ਉਰੇ ਫੜ ਕੇ। ਜੂਲ ਜਾ, ਜੂਲ ਜਾ।
ਪਤਾ ਨਹੀਂ ਕਿਹਦਾ ਕਿਹਦਾ ਫੋਟੋ ਸ਼ੂਟ ਹੋ ਰਿਹਾ ਬਈ ਉਰੇ।
तेरी याद में पागल पल पल रोता है।
ਓਏ ਪੰਗੂ ਕੈਮਰਾਮੈਨ, ਅਸੀਂ ਮਿਹਨਤ ਕਰਦੇ
ਅੰਦਰ ਆ ਜਾ ਯੂਵੀ, ਅੰਦਰ ਦਿਖਾ।
ਆ ਗਿਆ। ਇਹ ਦੇਖੋ ਬਈ, ਸ਼ਾਂਤ ਵਿਊ ਹੈ ਜਮਾ।
ਮੈਂ ਕੰਟੀਨਿਊ ਕਰਦਾ।
ਜੀ ਫਾਈਨਲੀ ਆਪਾਂ ਘਰ ਮਾ ਪਹੁੰਚ ਗਏ ਆ। ਆਜੋ, ਸਾਨੂੰ ਸਾਰਾ ਵਿਊ ਦਿਖਾਵਾਂਗੇ, ਆਜੋ ਜੀ।
ਆ ਜਾਓ ਜੀ।
ਬਾਹਰ ਤਾਂ ਦੇਖੋ, ਅੰਦਰ ਹੋ ਸਭ ਘੈਂਟ ਚੀਜ਼।
ਓ ਲਾ ਬਈ, ਸਟਾਰਟਿੰਗ ਵਿਦ the kitchen.
ਓ
ਇਹ ਆਪਣਾ ਨਿਤਿਨ ਭਾਈ ਹੈ ਜੀ, ਤੋਤੀ ਡੋਨ। ਓ ਮਾਈ ਗॉड, ਇਹ ਜੀ ਆਪਣਾ ਕਿਚਨ ਆ, ਠੀਕ ਹੈ ਜੀ।
ਆਹ ਸਾਡੀ ਕਿਚਨ ਆ ਗਈ।
ਆ ਜਾਓ ਜੀ।
ਇਹ ਇੱਥੇ ਸਾਡਾ ਪ੍ਰੋਗਰਾਮ ਜਮੂ ਰੰਗਾ ਰੰਗ ਪ੍ਰੋਗਰਾਮ।
ਛੋਟੀ ਮੋਟੀ ਚੀਜ਼ ਨਾ ਆਪਾਂ ਰਹਿੰਦੀ ਨਹੀਂ ਜੀ। ਹਾਂਜੀ, ਇਹ ਆਪਾਂ ਨੂੰ ਪਤਾ ਨਹੀਂ ਕੀ ਆ, ਬਟ ਹੈਗਾ।
ਇਹ ਅਸੀਂ ਖੋਲ ਕੇ ਦੇਖਾਂਗੇ, ਬਸ ਕੁਛ ਤਾਂ ਹੈਗਾ ਇਹ।
ਇਹ ਸਭ ਕੁਝ ਕਰਾਂਗੇ ਜੀ।
ਨੋ ਸਮੋਕਿੰਗ।
ਤੇਰੀ ਇਹ ਉਹਦੇ ਹਿਡਨ ਰੂਮਸ ਨੇ ਇੱਥੇ।
ਇਹ ਦੇਖੋ ਜੀ, ਇਹ ਕੀ ਹੈਗਾ? ਇਹ ਬਹੁਤ ਛੋਟਾ ਕਮਰਾ ਜੀ।
ਓਏ ਹੋਏ ਹੋਏ ਹੋਏ, ਇਹ ਇੱਥੇ ਆਪਾਂ ਸੌ ਸਕਦੇ ਹਾਂ। ਠੀਕ ਹੈ ਜੀ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ।
ਯਾਰ ਦੂਜੇ ਬੰਦਿਆਂ ਨੂੰ ਵੀ ਜਾਣਾ ਹੈ। ਰਾਜਾ ਆ ਦੇਖ
ਇਹ ਜੀ ਇਹ ਬਾਥਰੂਮ ਹੈ ਜੀ। ਇਹ ਉਹ ਤੇਰੀ, ਇੱਥੇ ਤਾਂ ਰੰਗ ਰੰਗ ਪ੍ਰੋਗਰਾਮ ਚੱਲ ਰਿਹਾ। ਉਹ ਬਈ, ਕਿਵੇਂ ਲੱਗਿਆ ਜੀ ਘਰ ਆਪਣਾ?
ਕਿੱਦਾਂ ਜੀ?
ਠੀਕ ਹੈ ਜੀ। ਹੋਰ ਸਰਤਾਜ ਜੀ, ਕਿਵੇਂ ਜੀ? ਸਭ ਕੁਝ ਸਹੀ ਹੈ ਜੀ?
ਹਾਂਜੀ, ਖਾਣਾ ਪੀਣਾ ਚੱਲਣਾ ਚਾਹੀਦਾ।
ਖਾਣਾ ਪੀਣਾ ਚੱਲ ਰਿਹਾ।
ਰੁਕ ਜਾ, ਮੈਂ ਰਹਿ ਉਹ ਮੈਂ ਰਹਿ ਗਿਆ ਸੀ।
ਓਏ ਕਸ਼ਮੀਰੀ,
ਓ ਬਰੋ ਨਿਤਿਨ, ਮੇਰੇ ਸਾਥ ਡਿਊਟ ਕਰ ਲੈ।
ਓਏ ਤੂੰ ਜਾ, ਕਰੂੰਗਾ ਕਰੂੰਗਾ ਤੇਰੇ ਨਾਲ ਡਿਊਟ ਮੈਂ।
ਇਹ ਪਾਇਆ ਹੋਣਾ, ਪਾਇਆ ਹੋਣਾ ਬਸ।
ਨਾ ਨਾ, ਇਹ ਨਹੀਂ ਪਾਉਂਦੇ ਇਹ ਜਾ।
ਫਿਰ ਮੇਰੇ ਟੱਟੇ ਦੀ ਵੀ ਨੀ ਪੈਣੀ ਚਾਹੀਦੀ।
ਪਾਪਾ ਕੀ ਪਰੀ।
ਯਾਰ,
ਬਈ ਆਹ ਦੇਖੋ ਯਾਰ ਕੀ ਹੋ ਰਿਹਾ ਉਰੇ। ਬੰਦਾ ਇੱਕ ਕਮਰੇ ਨਾਲ ਬੰਦੇ 'ਚ ਐਡ ਕਰਤਾ।
ਛੋਟਾ ਜਿਹਾ ਕਮਰਾ।
ਪੰਗੂ ਪੰਗੂ ਇਹ ਸਾਈਡ।
ਉਰੇ ਗਾਪੜ ਗਾਪੜ ਚੱਲ ਰਿਹਾ।
ਨਾ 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 ਨਾ,
ਇਹ ਪੁੱਤੋ ਗੱਲ ਆ ਯਾਰ।
ਆਇਓ ਸਾਰਥਕ ਨੂੰ ਖੋਲੋ।
ਨਾ ਯਾਰ, ਸਾਰ ਤੱਕ ਬਈ ਆ ਜਾਓ।
ਆਇਆ ਸਾਰਥਕ।
ਅੰਦਰ ਤਾਂ ਸੱਪ ਹੈ, ਸੱਪ।
ਕੀ ਆ ਅੰਦਰ? ਅੰਦਰ ਕੀ ਆ? ਕਿੱਡਾ ਕੁ
ਏਦਾਂ ਬੈਠਾ ਸੀ।
ਅੱਖ ਬਚਾ ਕੇ ਬਹਾਨਾ ਲਾ ਕੇ ਮੋੜ ਤੇ ਖੜ ਗਈ।
ਓਏ ਸਾਪਾ ਜਾ ਗਿਆ ਭਾਈ ਸਾਰਥਕ ਮੁੱਛੋਂ ਕੋ ਵਰਟੀਕਲ ਦੇ ਰਿਹਾ।
ਲਓ ਵੀ ਮਿੱਤਰੋ, ਚੱਲੇ ਆਪਾਂ ਘਰੋਂ ਹੁਣ।
Morning guys.
Morning guys. Nitin ji.
ਅਸੀਂ ਆਪਾਂ ਫਿਨਿਸ਼ ਕਰਕੇ ਚੱਲੇ ਆ ਜੀ। ਉਹ ਬਹੁਤ ਵਧੀਆ ਰਿਹਾ ਰਾਤ।
ਓਕੇ ਹੋਏ ਪਏ ਆ, ਗੱਲ ਗੱਲ ਕਰਾਂਗੇ।
ਓਏ ਬਸ ਬਲੌਗ ਬਣ ਰਿਹਾ।
ਚਲੋ ਜੀ, ਇਹ ਸਾਡਾ ਘਰ ਸੀ ਜਿੱਥੇ ਅਸੀਂ ਰਾਤ ਰਹੇ ਸੀ। ਰਾਤ ਨੂੰ ਦਿਖਿਆ ਨਹੀਂ, ਹੁਣ ਸਵੇਰੇ ਦਿਖਾ ਦਿੰਦੇ ਆਂਗੇ।
ਸਾਰਿਆਂ ਨੂੰ
ਇਹਦਾ ਬਾਹਰ ਐਵੇਂ ਸੀਗਾ।
ਇਹ ਮੈਂ ਅੱਗੇ ਬੈਠਣਾ।
ਬਹਿ ਜਾ, ਬਹਿ ਜਾ।
ਬਹਿ ਜਾ, ਪੱਕੀ ਗੱਲ ਹੈ। ਚੱਲ ਉਹ ਵੀ ਤੂੰ ਆ ਜਾ।
ਗਾਇਸ, ਅਸੀਂ ਨਵੀਂ ਵਿਸਲ ਲਈ ਹੈ ਗਾਇਸ।
ਸਤਿ ਸ੍ਰੀ ਆ ਲਓ ਬਾਈ, ਕਰਤਾ ਕੰਮ ਇਹ ਤਾਂ ਇਹ ਤਾਂ ਹੀਟ ਮਾਰ ਗਿਆ ਸਾਡਾ
ਡਰਾਈਵਰ ਜੀ ਨੇ। ਨਹੀਂ ਕਰਿਆ ਇਹਨੇ ਨਹੀਂ ਕਰਿਆ,
ਉਹ ਸਾਡੇ ਪ੍ਰੋ ਲੈਵਲ ਦਾ ਡਰਾਈਵਰ।
ਜਿਹੜੇ ਸਾਡੇ ਹੈਵੀ ਡਰਾਈਵਰ ਇਹ ਯੂਟ ਚਲਾ ਕੇ ਲੈ ਕੇ ਆਇਆ, ਖੜਾ ਹੀ ਕਰਤਾ ਆ।
ਹੁਣ ਇਹ ਸਾਈਨ ਦੇਗਾ, ਕਹਿੰਦਾ ਥੋੜਾ ਟਾਈਮ ਰੁਕੋ, ਬ੍ਰੇਕ ਠੰਡੇ ਹੋਣਗੇ, ਫੇਰ ਤੋਰ ਸਕਦੇ ਇਹਨਾਂ ਨੂੰ।
ਇੱਕ ਬੰਦਾ ਐਕਸਰਸਾਈਜ਼ ਕਰ ਰਿਹਾ ਜਦੋਂ ਐਕਸਰਸਾਈਜ਼ ਦਾ ਟਾਈਮ ਹੋ ਗਿਆ ਜੀ।
ਨਾ ਕੀ ਹੈ, ਸਾਨੂੰ ਕੀ ਚੱਕਰ ਹੈ? ਕੋਈ ਚੱਕਰ ਨਹੀਂ ਹੈ, ਹੋ ਜਾਊਗਾ ਪੰਜ ਸੱਤ ਮਿੰਟ ਦੇ।
ਉਹ ਆ ਗਏ ਸਾਡੇ ਨਾਲ ਦੇ ਦੂਜੇ ਬੰਦੇ ਵੀ।
ਇਹ ਵੀ ਤਾਂ ਨਹੀਂ ਆ ਰਹੇ ਨੇ, ਆਪਾਂ ਕੋਈ ਧੱਕਾ ਵੀ ਨਹੀਂ ਕਰਿਆ।
ਬਾਈ ਜੀ ਕਿੱਦਾਂ ਪਹੁੰਚ ਗਏ? ਸਾਡੇ ਦੂਜੇ ਪਾਰਟਨਰ ਆ ਗਏ। ਅਸੀਂ ਬਾਹਲੀ ਜਲਦੀ ਆ ਗਏ ਸੀ ਨਾ, ਤਾਂ ਕਰਕੇ ਰੁਕ ਗਏ।
ਮੇਰੀ ਬੋਡੀ ਬੈਠੀ ਹੈ ਕਹਿੰਦੇ।
ਉਹ ਦੂਰ ਰਹਿ ਗਈ, ਫਿਰ ਕੁਝ ਹੋਰ ਆ ਗਿਆ, ਉਹ ਆ ਗਈ ਮੇਰੇ ਚ।
ਓ ਬੋਈ, ਓ ਬੋਈ।
ਓ ਬਾਈ, ਕੀ ਬਾਤ ਆ। ਓਏ ਆ ਤਾਂ ਬਲਹੱਲਾ ਵਾਲਾ ਰੋਡ ਆ। ਓਏ ਸ਼ਾਨੂ, ਆਪਾਂ ਤਾਂ ਬਲਹੱਲਾ ਇਹ ਤਾਂ ਹੋਏ ਆ ਬਾਈ, ਉਹੀ ਰੋਡ ਹੈ ਇਹ, ਰਾਤ ਨੂੰ ਮੁੜੇ ਦੀ ਇੱਥੇ।
ਸਿੰਗਲ ਰੋਡ ਆ ਗਈ।
ਆ ਸਿੰਗਲ ਰੋਡ ਆ ਇਹ। ਹਾਂ,
ਜਾਂਦੀ ਨਹੀਂ ਉਰੇ, ਦੋ ਦੋ ਗੱਡੀਆਂ ਨਹੀਂ ਜਾਂਦੀਆਂ।
ਇਹ ਤਾਂ ਬਹੁਤ ਘੈਂਟ ਰੋਡ ਆ ਬਾਈ।
ਥੱਲੇ ਤਾਰਨੀ ਪੈਂਦੀ ਆ ਬਾਈ।
ਮੇਰੀ ਗਾਂਢ ਪਟ ਰਹੀ ਆ।
ਨਿਤਿਨ, ਕੀ ਹੋ ਰਿਹਾ?
ਗਾਂਢ ਪਟ ਰਹੀ ਆ।
ਗੋਲੀ ਚਲਾ ਲੈ, ਬੁੰਡ ਪਾੜਦਾ ਤੈਂ।
ਓਏ ਰਹਿਣ ਦੇ
ਬਾਈ, ਪਹਾੜ ਦੇਖੋ ਬਾਈ।
ਜਾ ਰਹੇ ਆ।
ਭਰਾਵਾ, ਅਸੀਂ ਕੱਲੇ ਕੱਲੇ ਆ, ਮੁੰਡੇ ਪਟਾਓਗੇ। ਓਏ, ਤੇਰੇ ਨਾਲ ਕੀ ਵੈਰ ਪੈ ਗਿਆ ਸਾਡਾ? ਓਏ ਓਏ, ਗੱਡੀਆਂ ਉੱਚੀਆਂ ਰੱਖੀਆਂ। ਓਏ ਓਏ।
ਲੱਗਦਾ ਹਮ ਉੱਪਰ ਜਾ ਰਹੇ हैं।
ਅੱਛਾ ਯਾਰ, ਇਹਨਾਂ ਤੂੰ ਦੱਸਿਆ।
ਬਹੁਤ ਉੱਪਰ ਆ ਗਏ ਹੁਣ ਤਾਂ ਬਈ ਆਪਾਂ।
ਆਈਸੀ ਕਰੀਕ ਆ ਗਈ।
ਟੇਡੇ ਮੇਡੇ ਰੋਡ ਵਿੱਚ ਜ਼ਿਗਜ਼ੈਗ ਜ਼ਿਗਜ਼ੈਗ ਹੋਈ ਪਈ
ਓਏ ਓਏ, ਪਿੱਛੇ ਸੀਗੀ ਕਹਿੰਦੇ ਆਈਸ ਕ੍ਰੀਕ, ਕੁੜੀ ਚੋਦ ਕਿਲੋ ਪੱਕਦੀ ਗਰਮੀ ਪਈ ਹੋਈ ਲੋੜੇ ਦੀ ਆਈਸ ਪਿਘਲ ਗਈ ਭੇਟ ਚੋਦ। ਇਹ ਇਹ ਮਦਰ ਚੋਦ ਕੇ ਚੂਤੀਆਂ ਬਣਾ ਦੇ ਮਿਲ ਕੇ।
ਓਏ ਉੱਠ ਗਈ ਭੈਣ ਕੱਢਦੀ ਨੇ।
ਥੋੜੇ ਟਾਈਮ ਬਾਅਦ ਇੰਜਨ ਇੰਜਨ ਭੱਜਿਆ
ਇਹ ਵੀ
ਓ ਭਾਈ
ਜਾਊਗਾ। ਓਏ ਤੇਰੇ
ਓਏ ਤੇਰੇ ਸਦਕੇ ਜਾਵਾਂ ਮੈਂ।
ਓਏ ਖੋਤੀਆਂ ਦਾ ਡਾਇਲੋਗ ਮਾਰੇ ਸੀ।
ਸਾਈਡ ਓਏ
ਆ ਦੇਖੋ ਜੀ, ਬਰਫ਼
ਉਹ ਨੀਚੇ ਜਾ ਰਹੇ,
ਓਏ ਸਾਈਡ ਤੇ ਲਾਓ ਜੀ।
ਦੇਖਣ ਆਏ ਸੀ, ਸਾਰੀ ਬਰਫ਼ ਪਿਘਲ ਗਈ।
ਓਏ ਸਾਈਡ ਤੇ ਲਾਓ, ਅਸੀਂ ਠੰਡੇ ਗਰਮ ਹੋ ਜਾਈਏ
ਧੁੱਪ ਨਿਕਲ ਗਈ, ਧੁੱਪ।
ਧੁੱਪ ਧੁੱਪ ਨਿਕਲ ਰਹੀ ਆ।
ਮਾੜੇ ਜੇ।
ਉਹ ਸਾਰਾ ਦਿਨ ਕਹਿੰਦੇ ਰਹਿਣੇ ਧੁੱਪ ਨਿਕਲ ਜੇ, ਧੁੱਪ ਨਿਕਲ ਜੇ, ਕਦੇ ਨਿਕਲੀ ਨਹੀਂ, ਅੱਜ ਧੁੱਪ ਨਿਕਲੇ।
ਇੱਧਰ ਜਦ ਅਸੀਂ ਡਿਲੀਵਰੀਆਂ ਕਰਦੇ ਆ, ਭੈਣ ਤੋਂ ਮੀਂਹ ਪਾ ਕੇ ਰੱਖਦਾ ਪ੍ਰਮਾਤਮਾ।
ਨਹੀਂ, ਸਵੇਰੇ ਦੇ ਦਸ ਪਾਜੀ ਦੇ ਫੋਨ ਆ ਗਏ, ਗੱਡੀ ਕਰ ਦੋ ਗੱਡੀ। ਅਸੀਂ ਉਹ ਛੱਡ ਕੇ ਇਹ ਕਰਨ ਆਏ ਤੇ ਇੱਥੇ ਅਸੀਂ ਜੋ ਗ੍ਰੀਨਰੀ ਦੇਖਣ ਆਏ, ਲੋਕਾਂ ਨੇ ਐਮਾਜ਼ਨ ਛੱਡਤਾ ਇੱਥੇ।
ਉਧਰ ਘੋੜਿਆਂ ਦੀ ਲਿੱਤਾਂ ਪਈਆਂ ਜੀ, ਉਹ ਦੇਖੋ।
ਆਪਣੀ ਬੁਣ ਚ ਪਾ ਲਾ ਇਕੱਠੀ ਕਰਕੇ। ਭੈਣ ਦਾ ਲੋੜਾ ਗੱਲ ਦੀ ਮਾਂ ਚੋਦਦਾ ਹਗਣਾ, ਮੂੰਹ ਖੋਲਦਾ ਹਗਦਾ। ਭੈਣ ਚੋ ਕਿਹੜੇ ਗੰਦੀ ਥਾਂ ਦਾ ਕੁੱਤਾ।
ਬਾਈ ਕੁੱਲ ਮਿਲਾ ਕੇ ਮਾਊਂਟ ਬਾਬਾ ਪਹੁੰਚ ਗਏ ਤੇ ਲੰਡੂ ਲੱਗ ਚੁੱਕਿਆ, ਕੋਈ ਉਰੇ ਬਰਫ਼ ਨਹੀਂ, ਧੁੱਪ ਨਿਕਲੀ ਪਈ ਆ।
ਫਾਈਨਲੀ ਜੀ ਧੁੱਪ ਨਿਕਲੀ, ਧੁੱਪ ਨਿਕਲੀ, ਸਨੋ ਦਿਖ ਨਹੀਂ ਰਹੀ।
ਸਾਡੇ ਦੋ ਬੰਦੇ ਉਹ ਆ ਰਹੇ ਹੈਗੇ। ਫਾਈਨਲੀ ਸਟਾਰਟ ਹੋ ਗਈ ਆ
ਫਾਈਨਲੀ ਜੀ ਸਨੋ
ਬਾਈ
ਸਨੋ ਜੀ।
ਮਿਲ ਗਿਆ ਸਾਨੂੰ, ਬਹੁਤ ਸਟਰਗਲ ਕਰਿਆ ਸਨੋ ਦੇਖਣ ਵਾਸਤੇ ਜੀ।
ਫਾਈਨਲੀ ਆਪਣੇ ਕੋਲ ਸਨੋ ਆ ਗਈ ਹੈ ਤੇ ਆਪਾਂ ਸਨੋ ਦੇ ਵਿੱਚ ਆ ਗਏ ਆ।
ਹਾਂ,
ਬਾਈ ਦਿਖਾ ਦਿਓ ਸਨੋ,
ਸਾਨੂੰ ਉਮੀਦ ਨਹੀਂ
ਆ
ਦਿਖਾ ਦਿਓ
ਸੀ।
ਦੇਖੋ ਜੀ
ਸਨੋ ਵੇਖ ਲਓ,
ਪਹਿਲੀ ਸਨੋ।
ਸਨੋ, ਥੋੜੀ ਬਹੁਤੀ ਤਾਂ ਦਿਖਣ ਲੱਗ ਗਈ।
ਓ ਮਾਈ ਗॉड,
ਆਹ ਵੇਖੋ ਆਸਟ੍ਰੇਲੀਆ ਦੀ ਨੈਚੁਰਲ ਸਨੋ, ਜਿੱਦਾਂ ਨੈਚੁਰਲ ਬੋਡੀ ਹੁੰਦੀ ਆ ਐਦਾਂ ਹੀ ਇਹ ਨੈਚੁਰਲ ਸਨੋ ਹੈਗੀ ਆ।
ਜਿੱਦਾਂ ਆ ਬੰਦਾ ਨੈਚੁਰਲ ਆ।
ਕੋਈ ਟੀਕੇ ਨਹੀਂ ਲੱਗੇ ਹੋਏ, ਕੋਈ ਸਿੰਥੈਟਿਕ ਨਹੀਂ ਹੈਗਾ।
ਆ ਦੇਖੋ ਜੀ ਤੁਸੀਂ ਹੁਣ ਵਿਊ ਦੇਖੋ।
ਤੁਸੀਂ ਵਿਊ ਚੈੱਕ ਕਰੋ ਜਲਨ ਨਾਲੋਂ।
ਆਜੋ ਆਜੋ ਆਸਟ੍ਰੇਲੀਆ ਕੇ।
ਆ ਜਾਓ ਆਸਟ੍ਰੇਲੀਆ
ਆਜੋ ਆਜੋ ਆਸਟ੍ਰੇਲੀਆ ਬਾਈ,
ਸਹੀ ਗੱਲ ਆ
ਭੈਣ
ਸਵਾਦ ਆ ਉਰੇ ਬਹੁਤ ਬਹੁਤ
ਬਾਈ, ਤੇਰੇ ਕੋਲ
ਉਹ ਅੱਛਾ, ਉਹਨਾਂ ਨੇ ਤਾਂ ਚੱਲ ਕਤੀਆਂ ਚੱਕਦੀਆਂ ਸਨੈਪਾਂ ਉਹਨਾਂ ਨੇ ਤਾਂ
ਆਪ। ਹਾਂ
ਸਹੀ ਗੱਲ ਆ ਬਾਈ, ਆ ਜਾਓ, ਇੰਡੀਆ ਕੁਝ ਨਹੀਂ ਹੈ,
ਬਈ।
ਇੰਡੀਆ
ਕੁਝ ਨਹੀਂ ਹੈ,
ਵੀਰੇ, ਇੱਥੇ ਆਓ ਤੁਸੀਂ, ਸਨੋ ਵੇਖੋ, ਨਜ਼ਾਰੇ ਲਓ, ਆਪਣੇ ਡਾਲਰਾਂ ਤੇ ਅੱਗ ਲਾਓ।
ਵਧੀਆ
ਹੂੰ ਹੂੰ
ਸਹੀ ਗੱਲ ਆ। ਆ ਦੇਖੋ ਜੀ, ਹੁਣ ਸਾਡੇ ਨਾਲ ਮਕੈਨਿਕ ਅਸੀਂ ਲੈ ਕੇ ਆਏ ਜੀ।
ਮੌਲੀ ਮਕੈਨਿਕ ਨੇ ਸਾਡਾ ਯੂ ਠੀਕ ਕਰਤਾ ਬਾਈ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਮੋਲੀ ਮਕੈਨਿਕ।
ਮੋਲੀ ਡਿਟੇਲਿੰਗ,
ਆਪਣੀ ਗੱਡੀ ਰੁਕ ਗਈ ਸੀ, ਹੁਣ ਆਪਾਂ ਓਕੇ ਕਰਤੀ ਹੈ ਬਿਲਕੁਲ ਔਨ ਸਾਈਟ ਕੰਮ ਕਰਕੇ। ਹੁਣ ਤੁਸੀਂ ਚੈੱਕ ਕਰ ਸਕਦੇ ਹੋ ਆਪਣੀ ਗੱਡੀ ਬਿਲਕੁਲ ਵਰਕ ਪਰਫੈਕਟਲੀ ਫਾਈਨ ਕਰ ਰਹੀ ਹੈ।
ਇਹ ਮੋਲੀ ਮਕੈਨਿਕ ਹੈ ਜੀ, ਇਹ A one detailing ਵਾਲਾ, ਇੱਧਰ ਡਿਟੇਲਿੰਗ ਵਾਲਾ।
ਜਦੋਂ ਅੰਬਰਾਂ ਬਰਸਿਆ ਪਾਣੀ, ਪੱਗ ਦੀ ਖੁਸ਼ਬੂ ਆਈ।
ਤੇਰੇ ਬਾਪੂ ਦੇ ਕੋਲ ਜਾਊਗਾ ਵਲੋਗ।
ਓਏ ਤੂੰ ਖਾਲੀ ਗੋਲੀ।
ਵੀ ਫਾਈਨਲੀ ਆਪਾਂ
ਕੋਈ ਹੈਗਾ ਨਹੀਂ ਯਾਰ ਉੱਥੇ, ਚਲੋ ਯਾਰ।
ਹਾਂ
ਸਨੋ ਤੇ ਆ ਗਏ। ਆ ਸਾਡਾ ਪੋਲਰ ਬੀਅਰ ਦੇਖੋ ਕਿੰਨਾ ਘੈਂਟ ਲੱਗ ਰਿਹਾ। ਪੋਲਰ ਬੀਅਰ ਜੀ ਇੱਧਰ ਦੇਖੋ।
ਹੈਲੋ।
ਇਹ ਸਾਡਾ ਤੋਤੀ ਜੀ, ਯੋ ਬ్రో, ਇਹ ਸ਼ਾਨੂ ਜੀ।
ਯੋ ਯੱਲਾ
ਹੁਣ ਸਾਡੀ ਸਨੋ ਆ ਗਈ, ਬਾਬੇ ਪਹਾੜਾਂ 'ਚ ਆ ਗਏ ਨੇਗੇ।
ਬਾਬੇ ਆਏ ਪਹਾੜਾਂ 'ਚ, ਆਪਣੇ ਜੁੱਤੇ ਉੱਤੇ ਇੱਥੇ ਸਾਫ਼ ਕਰ ਲਿਓ।
ਉਹ ਸਾਡੀ ਬਾਕੀ ਟੀਮ ਖੜੀ ਆ ਉੱਥੇ। ਦੇਖੋ ਵਿਊ ਪੂਰਾ ਘੈਂਟ ਆ ਲਿਆ ਆ ਰਿਹਾ ਗਾ। ਵੈਦਰ ਘੈਂਟ ਅੱਜ, ਨਾਲ ਸਨੀ ਆ, ਨਾਲ ਇੱਥੇ ਸਨੋ ਵੀ ਆ। ਪਹਿਲਾਂ ਸਾਨੂੰ ਲੱਗਦਾ ਸੀ ਵੀ ਇੱਥੇ ਤਾਂ ਕਿਹੜੀ ਸਨੋ ਹੋਊਗੀ, ਬਟ ਮੱਚ ਬੈਟਰ ਸਹੀ ਆ। ਤੇ ਸਾਡਾ ਦਮਦੀਪ ਸਿੰਘ ਜੀ,
ਆਪਸ਼ਨ ਆਹੀ ਆ ਵੀ ਬੋਟ ਲੈ ਕੇ ਆ ਲੈ
ਤੇ ਬ్రో ਆ ਸਾਡੀ ਸਾਰੀ ਟੀਮ ਆ ਜਿੰਨੀ,
ਹਾਂ
ਆ ਲੈ ਕੇ ਆਈਏ ਤੇ ਉਹ ਆਪਸ਼ਨ ਹੈ ਉੱਪਰ ਚੱਲ ਜਾਈਏ ਜਾਂ ਉਹ ਆਪਸ਼ਨ ਹੈ ਉੱਪਰ ਚੱਲ।
ਹਾਂ,
ਤੇ ਇਹ ਸਲਾਹਾਂ ਬਣਾ ਰਹੇ ਨੇ
ਉਹ ਬੋ- ਯਾਰ ਤੇਰੀ ਗੱਲ ਨਹੀਂ ਕਰਨੀ।
ਵੀ ਕਿੱਥੋਂ ਸਕੀ ਕਰ ਸਕਦੇ ਆ।
ਓਏ ਯਾਰ ਡੰਡਾ।
ਆਹ ਮਸ਼ੀਨ ਦੇਖੋ, ਇੱਥੇ ਸਨੋ ਬਣ ਰਹੀ ਆ ਆਪਦੇ ਆਪ, ਪਤਾ ਨਹੀਂ ਬਣਾ ਕਿਸ ਚੀਜ਼ ਦੀ ਰਹੇ ਨੇ। ਕਿੱਧਰ ਆ ਤੋਤੀ ਡਾਊਨ ਜੀ।
ਆ ਦੇਖ ਇਹ ਤਾਂ ਹੋ ਜਾਣੇ ਆ।
ਓਏ ਜੂ ਵੀ ਇੱਧਰ ਆ ਜਾਓ ਬਈ।
ਦੇਖੋ ਬਾਈ ਸਨੋ, ਹੁਣ ਸਾਡਾ ਚੜ੍ਹਨਾ ਹੋ ਰਿਹਾ ਇੱਥੇ ਔਖਾ ਚੜ੍ਹਾਈ ਤੇ, ਸਲਿੱਪ ਸਲਿੱਪ ਕਰਦੇ ਬੰਦੇ ਆ ਰਹੇ ਨੇ। ਤੇ ਉਹ ਦੋ ਗਈਆਂ ਗੱਡੀਆਂ ਸਾਡੀਆਂ ਬਹੁਤ ਅੱਗੇ, ਸਾਡਾ ਪੋਲਰ ਬੇਅਰ ਰਸਤੇ 'ਚ ਥੱਕ ਗਿਆ, ਖੜ ਗਿਆ ਉਰੇ ਆ ਕੇ। ਥੱਕ ਗਿਆ, ਜਾਣਾ ਨਹੀਂ ਉੱਪਰ ਕਿਉਂ?
ਮੈਂ ਨਹੀਂ ਜਾ ਰਿਹਾ, ਤੁਸੀਂ ਜਾਓ ਜਾਓ।
ਨਿਤਿਨ ਜੀ ਤੁਸੀਂ ਚੱਲੋਗੇ?
ਹਾਂ ਆਫ ਕੋਰਸ, ਆ ਜਾ ਮੋਲੀ।
ਹਾਂ, ਇਹ ਸਾਡਾ ਇਹ ਬੰਦਾ ਤੱਕੜਾ ਗਾ, ਇਹਨੂੰ ਕਿਤੇ ਮਰਜ਼ੀ ਲੈ ਜਾਓ।
ਨਸ਼ਾ ਕਰਾ ਦਈਏ ਕੋਈ, ਗੋਲੀ ਜੀ ਖਵਾ ਦਈਏ ਕੋਈ, ਸੈੱਟ ਕਰ ਦਈਏ।
ਆ ਆ
ਮੈਂ ਉਦਾਸ ਜਿਹਾ ਬੈਠਿਆ।
ਸ਼ਾਂਤਮਈ ਮਾਹੌਲ ਆ ਪੂਰਾ, ਕੋਈ ਖੱਪ ਨਹੀਂ, ਕੁਛ ਨਹੀਂ। ਉਹ ਦੇਖੋ ਦੂਰ ਤੱਕ ਸਕੀਇੰਗ ਕਰਦੇ ਆ, ਕਹਿੰਦੇ ਸਕੀਇੰਗ ਕਰਨੀ ਆ।
ਗੋਲੀ ਆਈ ਖਿੱਚਦੇ ਹੋ, ਤਿੰਨ ਚਾਰ ਬੰਦੇ ਖੜੇ ਆ ਅਸੀਂ।
ਬਾਈ ਉਹਦੇ ਹੁਣ ਕੰਮ ਦੂਜੇ ਲੋਟ ਹੋ ਚੁੱਕਿਆ,
ਕੰਮ ਭੱਗ ਗਿਆ। ਉਹ ਦੇਖ ਪੱਥਰ ਬਣਾ ਰਿਹਾ ਭੈਣ ਚੋਦ।
ਕੰਮ ਪੂਰਾ। ਐ ਲੱਗ ਰਿਹਾ ਮੈਂ ਪਿੰਡਾਂ 'ਚ ਬੁੜੀਆਂ ਪਾਥੀਆਂ ਪਾਥੀਆਂ ਹੁੰਦੀਆਂ ਨੇ,
ਸਾਲੇ ਗੋਲੀ ਕੀ ਤਰ੍ਹਾਂ ਲਗਾ ਸ਼ਾਲੂ ਕੇ।
ਸਾਰੇ ਪਾਥੀਆਂ ਪੱਥਣ ਲੱਗ ਰਹੇ ਨੇ। ਵਿਸ਼ੂ ਏਕਾ ਕਰ ਲਓ ਆਪਾਂ, ਏਕਾ ਕਰ ਲਓ,
ਓਏ ਕਿਹਦੀ ਟੀਮ ਚ ਛੇਤੀ ਦਾ ਨਾ ਉਹਦੇ ਨਹੀਂ ਮੰਨਦਾ
ਉਹਦੇ ਮੋਲੀ ਤੇ ਲਾਓ ਪੋਲਰ।
ਨਾ, ਉਹ ਤਾਂ ਸਾਰੇ ਲਾ ਰਹੇ ਨੇ ਵਿਚਾਰੇ ਤਾਂ।
ਓਏ ਉਹ ਕਰਦੇ ਆ,
ਓਏ ਉਹ ਦੇਖ, ਓਏ ਉਹ ਦੇਖ,
ਓਏ ਐਡਾ ਤਾਂ ਸੱਟ ਮਾਰੂ।
ਵੀਡੀਓ ਬਣਾਈ ਇੱਕ।
ਓਏ ਪੱਥਰ ਮਾਰੀ ਓ।
ਨਾ।
ਯੂ ਵੀ ਬਣਾ ਦੇ ਯਾਰ ਇਹਦੀ ਵੀਡੀਓ।
ਉਹ ਦੇਖੋ ਕੀ ਲਈ ਆਉਂਦਾ।
ਓਏ ਬਰਫ ਬਰਫ ਨੂੰ ਉੱਪਰ ਜਾ, ਵੀਡੀਓ ਬਣਾਈਏ।
ਸਾਰਿਆਂ ਨੇ ਬਰਫਾਂ ਐ ਚੱਕ ਰੱਖੀ ਨਾ ਹੱਥ 'ਚ। ਆ ਸਾਡਾ ਪੋਲਰ ਬੀਅਰ ਵਿਚਾਰਾ ਕੁੱਟਦਾ ਆ ਅੰਮ੍ਰਿਤ ਜੀ।
ਉਹ ਭੈਣ ਦੀ।
ਓਏ ਨਹੀਂ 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 ਨਹੀਂ, ਤੇਜ਼ ਲੱਗਦੀ ਹੈ ਸ਼ਾਨੂ।
ਆ ਵੀ
ਇਹ ਤਾਂ ਯਾਰ ਬਚ ਗਿਆ, ਮੂੰਹ ਤੇ ਵੱਜਦਾ ਉਹਦੇ। ਓਏ
ਇਧਰ। ਓਏ ਆ ਤਾਂ ਸੱਟ ਮਾਰੂ ਪੱਥਰ ਆ ਇਹ। ਚਲੋ ਜੀ, ਬਾਏ ਬਾਏ ਸਨੋ, ਚੱਲੇ ਸਾਰੇ ਵਾਪਸ।
ਮਜ਼ਾ ਬਹੁਤ, ਮਜ਼ਾ ਬਹੁਤ ਦੂਰ ਕਿਤੇ ਮਜ਼ਾ ਬਹੁਤ। ਚਲੋ ਜੀ, ਬਰਫ਼ ਹੁਣ ਦੇਖ ਲਈ ਆਪਾਂ, ਹੁਣ ਆਪਾਂ ਚੱਲੇ ਆ ਆਪਣੇ ਜਿੱਥੇ ਆਪਾਂ ਕਮਰਾ ਮ- ਮਹਿਲ 'ਚ ਜਾਣ ਲੱਗੇ ਆ ਜੀ।
ਬਰਫ਼ ਦੇਖ ਲਈ।
ਅਸੀਂ ਮਹਿਲ
ਹਾਂ
ਕਹਿੰਦਾ ਅੰਦਰੋਂ ਤਾਂ ਪਟ ਕੇ
ਬੁੱਕ ਕਰਿਆ ਹੋਇਆ ਇੱਥੇ ਤੇ ਮਹਿਲ ਮਹਿਲ ਤੇ ਟਰਾਲਗਨ।
ਹਾਂ, ਹੁਣ ਆਪਾਂ ਕਿੱਥੇ ਚੱਲੇ ਅਮਰਤ ਜੀ? ਮਹਿਲ ਚ।
ਹਾਂਜੀ, ਅਸੀਂ ਉੱਥੇ ਦੋ ਤਿੰਨ ਉਹ ਐਂਟਰੀ ਤੇ ਆਪਣੀ ਖੜੇ ਆ।
ਹਾਂ, ਟਰਾਲਗਨ ਅਸੀਂ ਆਪਾਂ ਹੁਣ ਲਿਆ ਹੋਇਆ ਹੈਗਾ ਘਰ। ਹੁਣ ਇਹ ਬਾਅਦ ਉੱਥੇ ਚੱਲੇ, ਫਿਰ ਤੁਹਾਨੂੰ ਪਤਾ ਹੀ ਆ ਸ਼ਾਮ ਨੂੰ ਵਧੀਆ ਚੱਲੂਗਾ ਕੰਮ।
ਬਸ ਕਰ, ਬਸ ਕਰ। ਸ਼ਾਮ ਦਾ ਪ੍ਰੋਗਰਾਮ ਫਿਰ ਰੰਗਾ ਰੰਗ ਹੋਊਗਾ। ਤੁਹਾਨੂੰ ਮਿਲਦੇ ਆ, stay tuned, stay happy, chill.
Stay tuned, stay happy. ਓ ਬ్రో, ਹੋ ਗਈ ਵਾਪਸੀ ਸਾਡੀ ਮਿੱਤਰੋ। ਉਹ ਸਾਡੀ ਸਾਹਮਣੇ ਵਾਲੀ ਆਪਦੀ ਗੱਡੀ ਜਾ ਰਹੀ ਆ, ਇੱਧਰ ਅਸੀਂ ਜਾ ਰਹੇ ਆ। ਰਸਤੇ ਬਹੁਤ ਘੈਂਟ ਨੇ ਬਈ ਆਪਣੇ ਬੰਦੇ।
ਭਾਈ ਮਜ਼ਾ ਆ ਗਿਆ ਬਰਫ਼ ਦੇ ਵਿੱਚ, ਅਸੀਂ ਤਾਂ ਪੂਰੀ ਬੰਬਾਰੀ ਕਰਕੇ ਆਏ ਆ ਬਰਫ਼
ਬਾਈ, must visit, must
ਆ
ਦੀ।
visit place ਹੈ
ਮਸਟ ਵਿਜ਼ਿਟ ਹੈ
ਮਸਟ ਵਿਜ਼ਿਟ place
Mount
ਇਹ ਮਾਊਂਟ।
ਆ ਬਾਈ Mount ਬਾਬਾ।
Baw Baw, best place.
ਵੈਸੇ ਮੈਲਬਰਨ ਤੋਂ ਕੋਈ ਖਾਸ ਇੰਨੀ ਦੂਰ ਵੀ ਨਹੀਂ ਹੈਗੀ, ਜੇ ਆਪਾਂ ਬੰਦੇ ਨੇ ਵੀ ਦਿਨ ਦੇ ਵਿੱਚ ਆ ਕੇ ਸ਼ਾਮ ਨੂੰ ਵਾਪਸ ਜਾਣਾ ਤਾਂ ਉਹ ਵੀ ਐਵੇਂ ਵੀ ਕਰ ਸਕਦਾ ਹੈਗਾ।
ਦੋ ਘੰਟੇ ਦੀ ਵੀ, ਤਿੰਨ ਘੰਟੇ ਦੀ ਡਰਾਈਵ,
ਤਾਂ ਈਜ਼ੀ ਆਗਾ ਵੀ ਕਿਵੇਂ ਵੀ ਆ ਸਕਦੇ ਆਂਗੇ ਆਪਾਂ, ਚਾਹੇ ਆਪਦੀ ਗੱਡੀ ਲੈ ਕੇ ਆ ਜਾਓ ਤਾਂ ਵੀ ਕੋਈ ਚੱਕਰ ਨਹੀਂ।
ਆਪਣੀ ਗੱਡੀ ਲੈ ਕੇ ਆ ਜਾਓ ਤੁਸੀਂ, ਬੱਸ ਦੇ ਵਿੱਚ ਆ ਜਾਓ।
ਹੂੰ
ਇੱਥੋਂ ਮੈਲਬਨ ਤੋਂ ਸਿੱਧਾ ਤੁਹਾਨੂੰ ਬੱਸ ਮਿਲਦੀ ਆ, ਬਟ ਮੇਕ ਸ਼ੋਰ ਤੁਸੀਂ ਆਪਣੇ ਕੱਪੜੇ, ਆਪਣੇ ਬੂਟ ਵਗੈਰਾ ਪ੍ਰੋਪਰ ਲੈ ਕੇ ਆਓ।
ਹਾਂ, ਪ੍ਰੋਪਰ ਲੈ ਕੇ ਆਓ।
ਆਪਣਾ ਤੁਹਾਨੂੰ ਇਕਵਿਪਮੈਂਟ ਚਾਹੀਦਾ ਹੈ ਅਗਰ ਤੁਸੀਂ ਸਕੀ ਕਰਨਾ ਚਾਹੁੰਦੇ ਹੋ।
ਹੂੰ
ਬਾਕੀ ਅਗਰ ਤੁਹਾਡੇ ਨਾਲ ਨਿਆਣੇ ਆ ਰਹੇ ਆ ਤਾਂ ਨਿਆਣੇ ਦਾ ਤੁਸੀਂ ਆਪਣਾ ਖਿਆਲ ਰੱਖਿਓ। ਤੇ ਹੁਣ ਅਸੀਂ ਵਾਪਸ ਜਾ ਰਹੇ ਹਾਂ, ਤੁਸੀਂ ਵਾਪਸ ਦਾ ਵਿਊ ਵੇਖ ਸਕਦੇ ਹੋ ਤੇ ਕਿੰਨੀ ਕੱਚੀ ਰੋਡ ਹੈਗੀ ਹੈ। ਫੋਰ ਵੀਲ ਡਰਾਈਵ ਦੇ ਵਿੱਚ ਆਓ, ਉਹਦੇ ਵਿੱਚ ਤੁਹਾਨੂੰ ਸਨੋ ਚੇਨਸ ਦੀ ਲੋੜ ਨਹੀਂ ਪਏਗੀ।
ਮਿਟਸੂਬਿਸ਼ੀ ਚ ਨਾ ਆਓ, ਮਿਟਸੂਬਿਸ਼ੀ ਚ ਨਾ ਆਓ ਬਟ
ਬਟ ਮੇਕ ਸ਼ੋਰ ਅਗਰ ਤੁਸੀਂ ਗੱਡੀ ਹਾਇਰ ਕਰ ਰਹੇ ਹੋ ਜਾਂ ਤੁਹਾਡੇ ਕੋਲ ਆਪ ਦੀ ਗੱਡੀ ਹੈ, ਇੱਥੇ ਸੈਡਾਨ ਗੱਡੀਆਂ ਨਹੀਂ ਚੱਲੂਗੀ ਕਿਉਂਕਿ ਪਹਾੜੀ ਇਲਾਕੇ ਆ। ਤੁਹਾਨੂੰ ਇਹਦੇ ਵਿੱਚ ਕੋਈ ਵਧੀਆ four Wheel drive vehicle ਜਾਂ ਕੋਈ ਆਲ ਆਲ ਵੀਲ ਟਰੇਨ ਵਹੀਕਲ ਚਾਹੀਦਾ ਆ।
four wheel four wheel drive.
ਜੇ
ਬਸ ਕਰ, ਬਸ ਕਰ, ਪਾਣੀ ਚਾਹੀਦਾ।
ਬਸ ਬਸ।
ਬਸ
ਕੀ ਹੋ ਗਿਆ
ਲੈ ਨਿਤਿਨ, ਹੁਣ ਤੂੰ ਦੱਸ ਬਾਈ ਕੋਈ ਕੀ ਕਹਿਣਾ
ਕਾਮ ਡਾਊਨ ਬੇਬੀ।
ਭਾਈ? ਸਾਰੀ ਚੀਜ਼ਾਂ ਘੈਂਟ ਨੇ।
ਚਾਹੋਗੇ?
ਇਹ ਮਿਟਸੂਬਿਸ਼ੀ ਦਾ ਖੂਸਾ ਯੂਜ਼ ਨਾਲ ਹੀ
ਆਪਣਾ ਤਾਂ ਮਾਲ ਖੜਿਆ, ਪਤਾ ਬੋਲੀ ਆ ਤੈਨੂੰ ਪਤਾ ਪਤਾ ਬੋਲੀ ਜਾਂਦੀ ਹੈ ਕੁਝ ਬੋਲੀ ਚੱਪ
ਆਹ,
ਦਾ ਯੂਟ ਜਿਹਦੇ ਕੋਲ ਹੈਗਾ ਵੇਚ ਦਿਓ।
ਆਪਾਂ ਜੀ ਕੀ ਕਹਿੰਦੇ ਆ ਹਨਾ, ਆਪਾਂ ਤਾਂ
ਮੈਂ ਤਾਂ ਹੁਣ ਪਤਾ ਨਹੀਂ ਬ੍ਰੋ ਕੀ ਕੀ ਬੋਲ ਦੇਣਾ ਸੀ।
ਨਹੀਂ, ਬਸ ਯਾਰ, ਬਸ।
ਵਧੀਆ ਵਧੀਆ।
ਹਾਲ ਹੈ। ਤੇ ਤੁਹਾਨੂੰ ਮਿਲਾਂਗੇ।
ਵਧੀਆ, ਰੌਣਕ ਲਾ ਕੇ ਰੱਖੋ ਮੇਲਾ।
ਬਸ ਇੰਜੋਏ ਕਰੋ ਜੀ।
ਹੁਣ ਸ਼ਾਮ ਹੋ ਚੁੱਕੀ ਆ ਮਿੱਤਰੋ, ਲੋ ਵੀ ਦੇਖੋ ਸ਼ਾਮ ਦਾ ਵਿਊ।
ਸ਼ੇਰ ਆਇਆ, ਸ਼ੇਰ ਆਇਆ ਵਾਲਾ ਕੰਮ ਹੋ ਜਾਏਗਾ।
ਕਿਤੇ ਸੱਚੀ ਹੋ ਜੇ ਇਧਰ ਲਾ ਕਿਸੇ ਬੰਦੇ ਬੈਠੇ ਨੇ ਹੁਣ।
ਸ਼ੇਰ ਆਇਆ, ਸ਼ੇਰ।
ਹੁਣ ਇਹਨਾਂ ਤੇ ਸੁਸਤੀ ਪੈ ਗਈ।
ਇਹ ਸ਼ੇਰ ਆ ਗਿਆ ਜੋ।
ਇਹ ਸਾਡਾ ਗੈਂਗਸਟਰ ਹੈ ਜੀ, ਤੋਤੀ ਡਾਊਨ ਇਹਦਾ ਨਾਮ ਹੈਗਾ।
ਤੋਤੀ ਡੋ।
ਅਸੀਂ ਜੀ ਤੋਤੀ ਲੈਂਡ ਬਣਾਉਣਾ, ਸਾਨੂੰ ਦਸ ਏਕੜ ਜ਼ਮੀਨ ਦੇ ਦਿਓ।
ਮਜਾਜ ਨੇ, ਤੂੰ ਤੋਤੀ ਨੂੰ
ਸਾਡਾ ਫਾਈਨੈਂਸ, ਸਾਡਾ
ਹੁਣ
ਤੋਤੀ ਨੂੰ ਨੀ
ਫਾਈਨੈਂਸਰ, ਸਾਡਾ ਅਰਬਨ ਪਿਆਰਾ ਸ਼ਾਨੂ ਜਿੰਦਲ, ਸੁਨਾਮ ਦਾ ਸੂਰਮਾ, ਸੁਨਾਮ ਦਾ ਸੂਰਮਾ, ਰਾਜੂ ਰਾਜੂ ਦੀ ਸ਼ਾਨ ਬਾਨਾਨ ਤੇ ਵੱਡੇ ਕੈਸ਼ ਫਲੋ ਦਾ ਮਾਲਕ।
ਫਾਈਨੈਂਸਰ।
ਤੇ ਜੀ ਇਹ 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 ਕੰਟਰੈਕਟਰ ਹੈ ਜੀ, ਕੂਰੀਅਰ 'ਚ ਬੀਏ ਦੀ ਵੈਨਾਂ ਚੱਲਦੀ, ਬੀਏ ਦੇ ਕੰਟਰੈਕਟ ਹੈਗੇ।
ਸਾਨੂੰ ਦੱਸਦਾ ਲੋਕਾਂ ਨੂੰ ਨਜ਼ਰ ਲੱਗ ਜੂ।
ਓਏ, ਜੈਲਸ ਕਰਦੇ।
ਹੂੰ।
Fucking bitches don't fucking jealous. ਤਰੱਕੀ ਤੁਹਾਡੇ ਤੋਂ ਹੁੰਦੀ ਨਹੀਂ।
ਕਰਦੀਆਂ ਤੇ ਸੁਣਾ ਮੈਂ ਜਦੋਂ ਸ਼ੋਰੂਮ ਤੋਂ ਗੱਡੀ ਸੀ ਖਰੀਦੀ, ਮੈਨੂੰ ਕਿਸੇ ਨੇ ਨਹੀਂ
ਸਾਡੇ ਮੈਲਬਨ ਦੇ ਨਕਲੀ ਕਲਾਉਡ।
ਕੌਣ ਕਹਿੰਦਾ ਰੋਲੇ ਆਪਾਂ ਪਰੇ ਤੋਂ ਪਰੇ, ਇੱਥੇ ਮਾਵਾਂ ਨੇ ਵੀ ਪੁੱਤ ਜੰਮੇ ਖਰੇ ਤੋਂ ਖਰੇ। ਕਾਲੀ ਰੇਂਜ ਪਿੱਛੇ ਲਿਖਿਆ ਮੈਂ ਅੜੇ ਸੋ ਚੜੇ, ਕਾਲੀ ਰੇਂਜ ਪਿੱਛੇ ਲਿਖਿਆ ਮੈਂ ਅੜੇ ਸੋ ਚੜੇ, ਲਿਖਿਆ ਮੈਂ ਅੜੇ ਸੋ।
ਤਾਂ ਹੁਣ ਹੋ ਗਿਆ ਵਲੌਗ ਅੱਜ ਦਾ ਖਤਮ ਇੱਥੇ।
ਆਪਾਂ ਹੁਣ ਕੱਲੋ ਯਾਰ, ਰਾਤ ਇਹਨਾਂ ਨੇ ਦਿਖਾਉਂਦੇ ਆ।
ਬਾਕੀ ਰਾਤ ਨੂੰ ਦੇਖਦੇ ਹਾਂ। ਹਾਂ। ਹਾਂ।